ਸ਼ਬਦ ਆਪਾਂ ਹੁਣ ਵਰਤਣ ਲੱਗੇ, ਪਹਿਲਾਂ ਵਰਤਿਆ ਜਾਂਦਾ ਆਸਾ ਕੀ ਵਾਰ, ਕਾ ਕੱਕਾ ਜ਼ਿਆਦਾ ਵਰਤਦੇ ਸੀ। ਆਸਾ ਕੀ ਵਾਰ ਦਾ ਇੱਥੇ ਮਹਾਰਾਜ ਨੇ ਕੀਰਤਨ ਕੀਤਾ ਸਰੰਦੇ ਨਾਲ। ਇਸ ਕਰਕੇ ਧੰਨ ਹੈ ਮਹਾਰਾਜ ਜੀ। ਸੰਗਤ ਜੀ, ਪਿੱਛੋਂ ਫੌਜ ਆ ਰਹੀ ਹੈ, ਫਿਰ ਅੱਗੇ ਤੋਂ ਹਮਲਾ ਹੁੰਦਾ, ਜਿਹੜਾ ਮਲਕਪੁਰ ਦੀ ਜਗ੍ਹਾ ਹੈ ਨਾ, ਇੱਥੋਂ ਵੀ ਹਮਲਾ ਹੁੰਦਾ ਹੈ ਸ਼ਾਹੀ ਫੌਜ ਵੱਲੋਂ, ਜਿਹਦਾ ਮੁਕਾਬਲਾ ਭਾਈ ਬਚਿੱਤਰ ਸਿੰਘ ਜੀ ਕਰਦੇ ਨੇ। ਬਚਿੱਤਰ ਸਿੰਘ ਕੌਣ ਸੀ? ਇਹ ਭਾਈ ਮਣੀ ਸਿੰਘ ਦੇ ਸੁਪੁੱਤ ਨੇ। ਪਿੱਛੇ ਦੇਖੋ ਭਾਈ ਉਦੇ ਸਿੰਘ ਜੀ ਸ਼ਹੀਦ ਹੁੰਦੇ ਨੇ ਸ਼ਾਹੀ ਟਿੱਬੀ ਤੇ ਮੁਗਲ ਫੌਜਾਂ ਨਾਲ ਜੂਝਦੇ ਹੋਏ। 500 ਸਿੰਘ ਨਾਲ ਸੀ ਭਾਈ ਉਦੇ ਸਿੰਘ ਦੇ, ਜੋ ਸਾਡੇ ਸਰੋਤ ਦੱਸਦੇ ਆ। ਭਾਈ ਬਚਿੱਤਰ ਸਿੰਘ ਜੀ ਜੋ ਮਲਕਪੁਰ ਵਾਲੀ ਜਗ੍ਹਾ ਤੇ ਮੁਗਲ ਫੌਜ ਪਹੁੰਚਦੀ ਹੈ, ਇੱਥੇ ਉਹਨਾਂ ਦਾ ਮੁਕਾਬਲਾ ਕਰਦੇ ਆ, 1000 ਸਿੰਘ ਸੀ ਨਾਲ। ਇਸ ਕਰਕੇ ਹੁਣ ਜਿਹੜੇ ਸਾਡੇ ਸਰੋਤ ਹੈ, ਕੋਈ ਕਹਿੰਦੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਜਦੋਂ ਛੱਡਿਆ 500 ਸਿੰਘ ਸੀ ਨਾਲ, ਕੋਈ ਕਹਿੰਦਾ 1000 ਸਿੰਘ ਸੀ, ਕੋਈ ਕਹਿੰਦਾ 1500 ਸਿੰਘ ਸੀ, ਪਰ ਸੰਗਤ ਜੀ ਅਸਲ ਵਿੱਚ ਹਜ਼ਾਰਾਂ ਵਿੱਚ ਸਿੰਘ ਹੋਣਗੇ ਸਤਿਗੁਰਾਂ ਦੇ ਨਾਲ। ਇੱਧਰ ਭਾਈ ਬਚਿੱਤਰ ਸਿੰਘ ਜੀ ਮਲਕਪੁਰ ਵਾਲੇ ਥਾਂ ਤੇ ਫੌਜ ਨੂੰ ਰੋਕਦੇ ਆ ਤੇ ਇੱਥੇ ਸਤਿਗੁਰ ਪਾਤਸ਼ਾਹ ਜੀ ਆਸਾ ਕੀ ਵਾਰ ਦਾ ਸੰਪੂਰਨ ਕੀਰਤਨ ਕਰਦੇ ਨੇ। ਤੇ ਇੱਥੋਂ ਸਤਿਗੁਰ ਪਾਤਸ਼ਾਹ ਜਦੋਂ ਸਰਸਾ ਨਦੀ ਨੂੰ ਫਿਰ ਪਾਰ ਕਰਦੇ ਆ, ਪਿੱਛੋਂ ਫੌਜ ਹੈ, ਅੱਗੇ ਫੌਜ ਹੈ, ਪਿੱਛੇ ਦੁਸ਼ਮਣ, ਅੱਗੇ ਦੁਸ਼ਮਣ ਆ ਰਹੇ ਨੇ। ਸੰਗਤ ਜੀ, ਸਰਸਾ ਨਦੀ ਨੂੰ ਪਾਰ ਕਰਦੇ ਆ ਨਾ, ਕਿਉਂਕਿ ਬਹੁਤ ਉਸ ਦਿਨ ਭਰੀ ਹੋਈ ਸੀ ਸਰਸਾ ਨਦੀ, ਸਰਦੀ ਦੀ ਰੁੱਤ ਹੈ, ਸੀਤ ਹਵਾ ਚੱਲਦੀ ਹੈ। ਸਰਸਾ ਨਦੀ ਨੂੰ ਪਾਰ ਕਰਦਿਆਂ ਹੋਇਆਂ ਬੜੇ ਸਿੰਘ ਸਰਸਾ ਨਦੀ ਦੇ ਪਾਣੀ ਵਿੱਚ ਹੀ ਰੁੜ੍ਹ ਗਏ ਸੀ, ਬਹੁਤ ਜ਼ਿਆਦਾ ਸਿੰਘ। ਫਿਰ ਉੱਥੇ ਬੜਾ ਜਿਹੜਾ ਸਾਹਿਤ ਹੈ ਸਾਡਾ ਵਿੱਦਿਆ ਸਾਗਰ ਗ੍ਰੰਥ, ਉਹ ਵੀ ਕਹਿੰਦੇ ਸਰਸਾ ਨਦੀ ਦੀ ਭੇਟ ਚੜ੍ਹ ਜਾਂਦਾ ਹੈ। ਜੋ ਸਭ ਤੋਂ ਵੱਡੀ ਘਟਨਾ ਹੈ, ਇੱਥੇ ਸਤਿਗੁਰਾਂ ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਜਾਂਦਾ। ਇਹ ਆਪ ਸਾਰਿਆਂ ਨੂੰ ਪਤਾ ਹੈ, ਆਪਾਂ ਸਾਰਿਆਂ ਨੇ ਇਤਿਹਾਸ ਸਰਵਣ ਕੀਤਾ ਹੋਇਆ। ਤਿੰਨ ਹਿੱਸਿਆਂ ਵਿੱਚ ਪਰਿਵਾਰ ਵੰਡਿਆ ਜਾਂਦਾ ਹੈ। ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਨਾਲ ਇੱਕ ਪਾਸੇ ਚਲੇ ਜਾਂਦੇ ਨੇ, ਕਿਉਂਕਿ ਸੰਗਤ ਜਦੋਂ ਮਾਤਾ ਜੀਤੋ ਜੀ ਅਕਾਲ ਚਲਾਣਾ ਕਰ ਗਏ ਸੀ ਨਾ, ਬਾਬਾ ਫਤਿਹ ਸਿੰਘ ਜੀ ਉਸ ਸਮੇਂ 1 ਸਾਲ 10 ਮਹੀਨਿਆਂ ਦੀ ਉਮਰ ਸੀ, ਜਿਹੜੇ ਸਭ ਤੋਂ ਛੋਟੇ ਸਾਹਿਬਜ਼ਾਦੇ ਆ। ਉਸ ਸਮੇਂ ਤੋਂ ਲੈ ਕੇ ਉਹ ਮਾਤਾ ਗੁਜਰ ਕੌਰ ਦੇ ਨਾਲ ਹੀ ਪੈਂਦੇ ਸੀ। ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਇੱਕ ਪਾਸੇ, ਜਿਵੇਂ ਜਿਨ੍ਹਾਂ ਦੇ ਦੋ ਬੱਚੇ ਹੁੰਦੇ ਆ ਨਾ, ਜਾਂ ਮਾਂ ਨਾਲ ਪੈਂਦੇ ਆ ਜਾਂ ਪਿਤਾ ਨਾਲ ਪੈਂਦੇ ਆ, ਇੱਕ ਪਾਸੇ ਇੱਕ ਪੈ ਜਾਂਦਾ, ਇੱਕ ਬਾਂਹ ਤੇ ਦੂਸਰਾ ਪੈ ਜਾਂਦਾ। ਇਸ ਤਰ੍ਹਾਂ ਮਾਤਾ ਗੁਜਰ ਕੌਰ ਦੇ ਨਾਲ ਹੀ ਪੈਂਦੇ ਸੀ ਉਸ ਸਮੇਂ ਤੋਂ ਲੈ ਕੇ। ਬੜਾ ਪਿਆਰ ਸੀ ਆਪਣੀ ਦਾਦੀ ਮਾਂ ਦੇ ਨਾਲ। ਇੱਕ ਪਾਸੇ ਜੋਰਾਵਰ ਸਿੰਘ ਜੀ ਪੈਂਦੇ, ਇੱਕ ਪਾਸੇ ਫਤਿਹ ਸਿੰਘ ਜੀ ਪੈਂਦੇ। ਅੱਜ ਵੀ ਜਦੋਂ ਪਰਿਵਾਰ ਦਾ ਵਿਛੋੜਾ ਹੋਇਆ ਸਰਸਾ ਨਦੀ ਤੇ, ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦੇ ਇੱਕ ਪਾਸੇ ਚਲੇ ਜਾਂਦੇ ਨੇ ਤੇ ਜਿਹੜੇ ਸਤਿਗੁਰਾਂ ਦੇ ਮਹਿਲ ਆ, ਮਾਤਾ ਸਾਹਿਬ ਕੌਰ ਜੀ, ਮਾਤਾ ਸੁੰਦਰ ਕੌਰ ਜੀ, ਭਾਈ ਮਣੀ ਸਿੰਘ ਨਾਲ ਇਹ ਦਿੱਲੀ ਵਾਲੇ ਪਾਸੇ ਚਲੇ ਜਾਂਦੇ ਨੇ। ਜਿਹੜੇ ਬਚੇ ਹੋਏ ਸਿੰਘ ਨੇ ਉਹਨਾਂ ਦੇ ਨਾਲ ਸਤਿਗੁਰੂ ਇੱਕ ਪਾਸੇ ਹੋ ਜਾਂਦੇ ਆ, ਚਾਰ ਸਾਹਿਬਜ਼ਾਦੇ, ਪੰਜ ਪਿਆਰੇ, ਪੰਜ ਮੁਕਤੇ ਤੇ ਬਾਕੀ ਜਿੰਨੇ ਵੀ ਸਿੰਘ ਨੇ ਇਹ ਇੱਕ ਪਾਸੇ ਹੋ ਜਾਂਦੇ। ਤਿੰਨ ਹਿੱਸਿਆਂ ਵਿੱਚ ਇੱਥੇ ਸਰਸਾ ਨਦੀ ਤੇ ਪਰਿਵਾਰ ਵਿਛੜ ਜਾਂਦਾ ਹੈ। ਦਾਸ ਕਈ ਵਾਰ ਬੇਨਤੀ ਕਰਦਾ ਹੁੰਦਾ, ਸੰਗਤ ਜੀ, ਐਸਾ ਵਿਛੜਿਆ ਹੈ ਨਾ, ਇਸ ਤੋਂ ਬਾਅਦ ਸਾਰਾ ਪਰਿਵਾਰ ਮੁੜ ਕੇ ਇਕੱਠਾ ਨਹੀਂ ਸੀ ਹੋਇਆ। ਦੇਖੋ ਕਿੱਡੀ ਵੱਡੀ ਗੱਲ ਹੈ। ਸਾਡੇ ਬੱਚੇ 2-4 ਮਿੰਟਾਂ ਦੇ ਲਈ, ਕੁਝ ਸਮੇਂ ਲਈ ਬਾਹਰ ਸਾਥੋਂ ਦੂਰ ਚਲੇ ਜਾਣ, ਮਾਂ ਦੇ ਹਿਰਦੇ ਨੂੰ ਪੁੱਛ ਕੇ ਦੇਖੋ ਉਹਦੇ ਅੰਦਰ ਕੀ ਹਾਲਤ ਹੁੰਦੀ ਹੈ, ਸਾਰੇ ਪਰਿਵਾਰ ਦੀ ਕੀ ਹਾਲਤ ਹੁੰਦੀ ਹੈ। ਪਰ ਇੱਥੇ ਕੀ ਘਟਨਾ ਵਾਪਰੀ? ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ, ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ,
ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ, ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ। ਵੀਰਾਂ ਨਾਲੋਂ ਵੀਰ ਵਿਛੜੇ।
ਨਦੀ ਤੇ ਵਿਛੋੜਾ ਪੈ ਗਿਆ, ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ। ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ।
ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ, ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੋੜੇ। ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੋੜੇ। ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੋੜੇ।
ਵੀਰਾਂ ਨਾਲੋਂ ਵੀਰ ਵਿੱਚ।